ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਪੱਚੀ ਕੁ ਸਾਲ ਦੀ ਇੱਕ ਸੋਹਣੀ ਸੁਨੱਖੀ ਕੁੜੀ ਜਿਹਦਾ ਨਾਮ ਰਾਵੀ ਆ, ਉਹ ਆਪਣੇ ਦੋ ਸਾਲ ਦੇ ਬੇਟੇ ਨਾਲ ਰੇਲਵੇ ਸਟੇਸ਼ਨ ਤੇ ਬੈਠੀ ਆ। ਬੈਂਚ ਦੇ ਉੱਪਰ ਉਹ ਬੈਠੀ ਆ ਤੇ ਕਾਫੀ ਟਾਈਮ ਉਹਨੂੰ ਉੱਥੇ ਬੈਠੀ ਨੂੰ ਹੋ ਜਾਂਦਾ। ਉਹਦੇ ਹੱਥ ਦੇ ਵਿੱਚ ਇੱਕ ਟਿਕਟ ਆ, ਟ੍ਰੇਨ ਦੇ ਜਰਨਲ ਜਿਹੜੇ ਡੱਬੇ ਹੁੰਦੇ ਆ ਉਹਦੇ ਵਿੱਚ ਸਫ਼ਰ ਕਰਨ ਲਈ ਉਹਨੇ ਟਿਕਟ ਖਰੀਦਿਆ ਹੋਇਆ। ਚਲੋ ਉਹ ਉੱਥੇ ਬੈਠੀ ਰਹਿੰਦੀ ਆ ਤੇ ਟ੍ਰੇਨ ਜਦੋਂ ਵੀ ਕੋਈ ਆਉਂਦੀ ਆ, ਉਹ ਭੱਜ ਕੇ ਟ੍ਰੇਨ 'ਚ ਚੜ੍ਹਨ ਦੀ ਕੋਸ਼ਿਸ਼ ਕਰਦੀ ਆ, ਪਰ ਜਰਨਲ ਡੱਬਿਆਂ ਦੇ ਵਿੱਚ ਇੰਨਾ ਰਸ਼ ਹੁੰਦਾ ਕਿ ਉਹ ਆਪਣੇ ਬੱਚੇ ਨੂੰ ਲੈ ਕੇ ਟ੍ਰੇਨ 'ਚ ਚੜ੍ਹ ਨਹੀਂ ਸਕਦੀ। ਉਹ ਫੇਰ ਪਿੱਛੇ ਹਟ ਕੇ ਉੱਥੇ ਬਹਿ ਜਾਂਦੀ ਆ। ਕਾਫੀ ਟਾਈਮ ਉਹ ਇਸ ਤਰ੍ਹਾਂ ਜੱਦੋ-ਜਹਿਦ ਕਰਦੀ ਆ ਤੇ ਇੱਕ ਮੁੰਡਾ ਜਿਹੜਾ ਕਿ ਸਾਈਡ 'ਤੇ ਬੈਠਾ ਹੁੰਦਾ, ਉਹ ਸਾਰਾ ਕੁਝ ਵੇਖ ਰਿਹਾ ਹੁੰਦਾ। ਉਹ ਮੁੰਡਾ ਜਿਹਦੀ ਉਮਰ ਅਠਾਈ ਉਨੱਤੀ ਸਾਲ ਤੇ ਜਿਹਦਾ ਨਾਮ ਸ਼ਿਵਮ ਹੁੰਦਾ। ਸ਼ਿਵਮ ਇਹ ਸਾਰਾ ਕੁਝ ਵੇਖ ਰਿਹਾ ਹੁੰਦਾ ਤੇ ਜਿਹੜਾ ਰਾਵੀ ਦਾ ਮੁੰਡਾ ਹੁੰਦਾ, ਦੋ ਸਾਲ ਦਾ ਛੋਟਾ ਜਿਹਾ ਬੱਚਾ, ਉਹ ਨਾ ਆਸੇ-ਪਾਸੇ ਵੇਖਦਾ ਵੀ ਜਦੋਂ ਵੀ ਕੋਈ ਉਹਦੇ ਕੋਲ ਦੀ ਲੰਘਦਾ, ਕੁਛ ਵੇਚਣ ਵਾਲਾ ਹੈ ਨਾ ਜਾਂ ਕੁਛ ਰੇਲਵੇ ਸਟੇਸ਼ਨ 'ਤੇ ਜਿੱਦਾਂ ਫਿਰਦੇ ਰਹਿੰਦੇ ਆ, ਉਹ ਹਰ ਇੱਕ ਚੀਜ਼ ਵੱਲ ਝਪਟ ਝਪਟ ਪੈਂਦਾ ਤੇ ਜੇ ਉੱਥੇ ਕੋਈ ਪੈਸੇਂਜਰ ਆ ਕੇ ਬਹਿੰਦੇ ਆ, ਉਹਨਾਂ ਦੇ ਬੱਚਿਆਂ ਕੋਲ ਕੋਈ ਚੀਜ਼ ਹੁੰਦੀ ਆ, ਉਹਨਾਂ ਵੱਲ ਵੀ ਝਪਟਦਾ, ਪਰ ਜਿਹੜੀ ਰਾਵੀ ਆ ਉਹਦਾ ਹੱਥ ਫੜ ਕੇ ਰੋਕ ਲੈਂਦੀ ਆ। ਇਹ ਗੱਲ ਨਾ ਸ਼ਿਵਮ ਤੋਂ ਸਹਾਰੀ ਨਹੀਂ ਜਾਂਦੀ ਤੇ ਉਹ ਉਹਦੇ ਕੋਲ ਆ ਕੇ ਬਹਿ ਜਾਂਦਾ ਰਾਵੀ ਦੇ, ਤੇ ਉਹਦੇ ਹੱਥ ਦੇ ਵਿੱਚ ਬਿਸਕਿਟ ਹੁੰਦੇ ਆ ਤੇ ਉਹ ਰਾਵੀ ਦੇ ਬੇਟੇ ਨੂੰ ਬਿਸਕਿਟ ਦੇਣ ਲੱਗਦਾ ਤੇ ਉਹਦਾ ਬੇਟਾ ਭੱਜ ਕੇ ਬਿਸਕਿਟ ਫੜਦਾ ਤੇ ਰਾਵੀ ਉਹਨੂੰ ਉਹਦੀ ਹੱਥ ਮਤਲਬ ਬਾਂਹ ਫੜ ਲੈਂਦੀ ਆ, ਹੱਥ ਫੜ ਲੈਂਦੀ ਆ, ਰੋਕਦੀ ਆ ਵੀ ਨਹੀਂ ਬਿਸਕਿਟ ਲੈਣੇ। ਤੇ ਸ਼ਿਵਮ ਕਹਿੰਦਾ ਵੀ ਤੁਹਾਨੂੰ ਕੀ ਇਤਰਾਜ਼ ਆ ਵੀ ਮੈਂ ਬੱਚੇ ਨੂੰ ਦੇ ਰਿਹਾ ਨਾ ਤੇ ਬੱਚਾ ਬਿਸਕਿਟ ਲੈ ਰਿਹਾ। ਕਹਿੰਦੀ ਨਹੀਂ, ਇਹਨੇ ਖਾਣੇ ਤਾਂ ਹੈ ਨਹੀਂ, ਇਹ ਤਾਂ ਵੈਸੇ ਹੀ ਐਂ ਕਰ ਰਿਹਾ। ਉਹ ਕਹਿੰਦਾ ਚਲੋ ਨਾ ਖਾਣ ਦਿਓ, ਬੱਚਾ ਉਹ, ਤੁਹਾਨੂੰ ਕੀ ਇਤਰਾਜ਼ ਆ? ਜੇ ਤੁਹਾਨੂੰ ਕੋਈ ਇਤਰਾਜ਼ ਆ ਤਾਂ ਚਲੋ ਕੋਈ ਗੱਲ ਨਹੀਂ, ਪਰ ਐਂ ਨਹੀਂ ਹੋਣਾ ਚਾਹੀਦਾ। ਚਲੋ ਰਾਵੀ ਹੈ ਜਿਹੜੀ ਉਹ ਚੁੱਪ ਕਰ ਜਾਂਦੀ ਆ ਤੇ ਉਹਦਾ ਬੇਟਾ ਜਿਹੜਾ ਬਿਸਕਿਟ ਫੜ ਲੈਂਦਾ, ਬਿਸਕਿਟ ਖਾਣ ਲੱਗ ਜਾਂਦਾ। ਚਲੋ ਸ਼ਿਵਮ ਉਹਨੂੰ ਪੁੱਛਦਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਵੀ ਮੈਂ ਤੁਹਾਨੂੰ ਕਦੋਂ ਦਾ ਵੇਖ ਰਿਹਾ, ਤੁਸੀਂ ਜਰਨਲ ਡੱਬੇ 'ਚ ਚੜ੍ਹਨ ਦੀ ਕੋਸ਼ਿਸ਼ ਕਰਦੇ ਹੋ ਪਰ ਤੁਸੀਂ ਫਿਰ ਪਿੱਛੇ ਹਟ ਜਾਂਦੇ ਹੋ। ਉਹ ਕਹਿੰਦੀ ਮੈਂ ਨਾ ਕਿਸੇ ਜ਼ਰੂਰੀ ਕੰਮ ਦੇ ਮਸਲੇ ਦੇ ਵਿੱਚ ਦਿੱਲੀ ਜਾ ਰਹੀ ਹਾਂ, ਵੀ ਮੇਰੇ ਬੱਚੇ ਤੋਂ ਇਹੋ ਜਿਹੀ ਮਤਲਬ ਭੀੜ ਦੇ ਵਿੱਚ ਸਫ਼ਰ ਨਹੀਂ ਹੋਣਾ, ਇਹ ਰੋਊਗਾ, ਵੀ ਇਸ ਕਰਕੇ ਮੈਂ ਦੇਖਦੀ ਹੁੰਦੀ ਹਾਂ ਵੀ ਜੇ ਮੈਨੂੰ ਸੀਟ ਮਿਲਦੀ ਆ, ਜਦੋਂ ਉੱਥੇ ਭੀੜ ਭੜੱਕੇ 'ਚ ਮੈਥੋਂ ਚੜ੍ਹਿਆ ਨਹੀਂ ਜਾਂਦਾ ਤਾਂ ਮੈਂ ਪਿੱਛੇ ਹਟ ਜਾਂਦੀ ਹਾਂ।
ਉਹ ਕਹਿੰਦਾ, ਇਸ ਤੋਂ ਬਾਅਦ ਨਾ ਟ੍ਰੇਨ ਆਊਗੀ, ਉਸ ਟ੍ਰੇਨ ਦੇ ਵਿੱਚ ਏ ਸੀ ਡੱਬਾ ਮੈਂ ਬੁੱਕ ਕੀਤਾ ਹੋਇਆ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਉਸ ਡੱਬੇ ਦੇ ਵਿੱਚ ਬੈਠ ਕੇ ਜਾ ਸਕਦੇ ਹੋ। ਉਹ ਕਹਿੰਦੀ ਵੀ ਮੇਰੇ ਕੋਲੇ ਤਾਂ ਟਿਕਟ ਜਰਨਲ ਦਾ। ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਆਪੇ ਟੀ ਟੀ ਨਾਲ ਗੱਲ ਕਰ ਲੂੰ, ਉਹ ਡੱਬਾ ਮੈਂ ਪੂਰਾ ਮਤਲਬ ਬੁੱਕ ਕਰਾਇਆ ਹੋਇਆ ਗਾ, ਵੀ ਨਾਲੇ ਤੁਹਾਡੇ ਬੱਚੇ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ। ਉਹ ਕਹਿੰਦੀ, ਨਹੀਂ ਨਹੀਂ, ਮੈਂ ਇਸ ਤਰ੍ਹਾਂ ਨਹੀਂ ਜਾ ਸਕਦੀ। ਉਹ ਕਹਿੰਦਾ ਵੀ ਚਲੋ ਮੈਂ ਤਾਂ ਬੱਚੇ ਦਾ ਮਾਰਾ ਕਹਿੰਦਾ ਸੀ, ਬਾਕੀ ਤੁਹਾਡੀ ਮਰਜ਼ੀ ਆ, ਵੀ ਚਲੋ ਸੋਚ ਲਓ। ਅਤੇ ਥੋੜ੍ਹੇ ਟਾਈਮ ਬਾਅਦ ਟ੍ਰੇਨ ਆ ਜਾਂਦੀ ਹੈ ਅਤੇ ਜਦੋਂ ਸ਼ਿਵਮ ਟ੍ਰੇਨ ਦੇ ਡੱਬੇ 'ਚ ਚੜ੍ਹਨ ਲੱਗਦਾ, ਉਹ ਫਿਰ ਉਹਨੂੰ ਕਹਿ ਦਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਆ ਜਾਓ। ਚਲ ਰਾਵੀ ਸੋਚਦੀ ਆ ਹੈ ਨਾ ਵੀ ਜਾਣ 'ਚ ਕੀ ਹਰਜ ਆ, ਵੀ ਬੱਚਾ ਵਧੀਆ ਸੌਖਾ ਰਹੂਗਾ, ਵੀ ਨਾਲੇ ਏ ਸੀ ਦੀ ਹਵਾ ਹੋਊਗੀ। ਚਲ ਉਹ ਚੜ੍ਹ ਜਾਂਦੀ ਆ। ਜਦੋਂ ਉਹ ਟ੍ਰੇਨ ਦੇ ਵਿੱਚ ਬਹਿੰਦੇ ਆ ਅਤੇ ਟ੍ਰੇਨ ਚੱਲ ਪੈਂਦੀ ਆ। ਥੋੜ੍ਹੇ ਟਾਈਮ ਬਾਅਦ ਉੱਥੇ ਟੀ ਟੀ ਆ ਜਾਂਦਾ। ਉਹ ਟਿਕਟ ਚੈੱਕ ਕਰਨ ਲੱਗਦਾ ਤਾਂ ਰਾਵੀ ਆ ਜਿਹੜੀ ਘਬਰਾ ਜਾਂਦੀ ਆ, ਪਰ ਸ਼ਿਵਮ ਉਹਨੂੰ ਥੋੜ੍ਹਾ ਸਾਈਡ 'ਤੇ ਲੈ ਜਾਂਦਾ ਅਤੇ ਲਿਜਾ ਕੇ ਸਾਰੀ ਗੱਲ ਦੱਸ ਦਿੰਦਾ ਅਤੇ ਉਹਦੀ ਟਿਕਟ ਆ ਜਿਹੜੀ ਉਹ ਰਿਜ਼ਰਵ ਕਰਾ ਕੇ ਉਹਨੂੰ ਕਹਿੰਦਾ ਵੀ ਇਹ ਮੈਂ ਡੱਬਾ ਰਿਜ਼ਰਵ ਕਰਾਇਆ ਹੋਇਆ, ਵੀ ਮੈਂ ਆਪਦੀ ਟਿਕਟ ਦਿਖਾ ਦਿੰਦਾ। ਚਲੋ ਟੀ ਟੀ ਮੁੜ ਜਾਂਦਾ ਅਤੇ ਰਾਵੀ ਇਹ ਸਾਰਾ ਕੁਛ ਵੇਖ ਕੇ ਉਹ ਮਤਲਬ ਸ਼ਾਂਤ ਹੋ ਜਾਂਦੀ ਹੈ ਅਤੇ ਉਹਨੂੰ ਖੁਸ਼ੀ ਵੀ ਹੁੰਦੀ ਹੈ ਵੀ ਚੱਲ ਸ਼ੁਕਰ ਹੈ ਵੀ ਟੀ ਟੀ ਗਿਆ। ਉਸ ਤੋਂ ਬਾਅਦ ਹੁੰਦਾ ਟ੍ਰੇਨ ਦਾ ਸਫ਼ਰ ਸ਼ੁਰੂ ਅਤੇ ਸ਼ਿਵਮ ਆ ਜਿਹੜਾ ਰਾਵੀ ਨੂੰ ਪੁੱਛਦਾ ਕਿ ਤੁਸੀਂ ਦਿੱਲੀ ਕਿਵੇਂ ਜਾ ਰਹੇ ਹੋ? ਉਹ ਦੱਸਦੀ ਹੈ ਕਿ ਮੈਂ ਆਪਣੇ ਪਤੀ ਦਾ, ਜਿੱਥੇ ਮੇਰਾ ਪਤੀ ਜੋਬ ਕਰਦਾ ਸੀ ਉੱਥੇ ਮਤਲਬ ਉਹਦਾ ਨਾ ਕੋਈ ਕੁਛ ਪੈਸਾ ਸੀ ਜਮ੍ਹਾਂ ਕੀਤਾ ਹੋਇਆ, ਵੀ ਮੈਂ ਉਹ ਕਢਵਾਉਣ ਜਾ ਰਹੀ ਹਾਂ। ਉਹ ਕਹਿੰਦਾ ਵੀ ਪਤੀ ਕਿੱਥੇ ਆ ਤੇਰਾ? ਕਹਿੰਦੀ ਮੇਰੇ ਪਤੀ ਦੀ ਮੌਤ ਹੋ ਗਈ। ਇਹ ਸੁਣ ਕੇ ਸ਼ਿਵਮ ਨੂੰ ਬਹੁਤ ਧੱਕਾ ਲੱਗਦਾ। ਉਹ ਦੱਸਦੀ ਹੈ ਕਿ ਮੈਂ ਅਤੇ ਮੇਰੇ ਪਤੀ ਨੇ ਲਵ ਮੈਰਿਜ ਕਰਵਾਈ ਸੀ ਅਤੇ ਜਿਹੜੇ ਮੇਰੇ ਪਤੀ ਦੇ ਘਰ ਵਾਲੇ ਸੀ ਉਹਨਾਂ ਨੂੰ ਮੈਂ ਕੋਈ ਬਹੁਤੀ ਪਸੰਦ ਨਹੀਂ ਸੀ। ਇਸ ਕਰਕੇ ਜਦੋਂ ਸਾਡਾ ਵਿਆਹ ਹੋਇਆ ਅਤੇ ਅਸੀਂ ਸਾਨੂੰ ਉਹਨਾਂ ਨੇ ਅਲੱਗ ਕਰਤਾ ਸੀ, ਅਸੀਂ ਅਲੱਗ ਰਹਿੰਦੇ ਸੀ। ਮੇਰੇ ਸੱਸ ਸਹੁਰਾ ਅਤੇ ਮੇਰੇ ਦਿਓਰ ਆ ਜਿਹੜੇ ਉਹ ਅਲੱਗ ਰਹਿੰਦੇ ਸੀ। ਮੇਰੇ ਘਰ ਵਾਲਾ ਦਿੱਲੀ ਨੌਕਰੀ ਕਰਦਾ ਸੀ ਅਤੇ ਮੈਨੂੰ ਇਹ ਗੱਲ ਪਤਾ ਲੱਗੀ ਆ ਵੀ ਉੱਥੇ ਜਿਹੜੀ ਕੰਪਨੀ 'ਚ ਉਹ ਨੌਕਰੀ ਕਰਦਾ ਸੀ ਅਤੇ ਉੱਥੇ ਪੇ ਉਹਦੀ ਕੱਟਦੇ ਹੁੰਦੇ ਸੀ, ਕੁਛ ਪੈਸਾ ਪਿਆ, ਵੀ ਮੇਰੇ 'ਤੇ ਬਹੁਤ ਮਾੜੇ ਹਾਲਾਤ ਆ ਗਏ, ਮੇਰੀ ਗਰੀਬੀ, ਵੀ ਮੈਂ ਆਪਣੇ ਬੱਚੇ ਨੂੰ ਕਿੱਥੇ ਹੈ ਨਾ ਲੈ ਕੇ ਜਾਵਾਂ, ਵੀ ਅਸੀਂ ਤਾਂ ਭੁੱਖੇ ਮਰਦੇ ਹਾਂ। ਇਸ ਕਰਕੇ ਮੈਨੂੰ ਇਹ ਸੀ ਵੀ ਚਲੋ ਕੁਛ ਟਾਈਮ ਸਾਡਾ ਲੰਘ ਜੂਗਾ। ਅਤੇ ਉਹ ਕਹਿੰਦਾ ਠੀਕ ਹੈ ਚਲੋ। ਉਹ ਕਹਿੰਦਾ ਵੀ ਬਹੁਤ ਦੁੱਖ ਹੋਇਆ ਤੁਹਾਡੇ ਬਾਰੇ ਸੁਣ ਕੇ, ਵੀ ਤੁਹਾਡੇ ਬੱਚੇ ਨੂੰ ਬਾਪ ਦੇ ਪਿਆਰ ਦੀ ਲੋੜ ਸੀ ਹੈ ਨਾ, ਤੁਹਾਨੂੰ ਵੀ ਪਤੀ ਦੇ ਪਿਆਰ ਦੀ ਅਤੇ ਸਾਥ ਦੀ ਲੋੜ ਸੀ। ਚਲੋ ਸ਼ਿਵਮ ਆ ਜਿਹੜਾ ਉਹਦਾ ਦਿਲ ਪਸੀਜ ਜਾਂਦਾ। ਉਸ ਤੋਂ ਬਾਅਦ ਜਦੋਂ ਉਹ ਦਿੱਲੀ ਪਹੁੰਚ ਜਾਂਦੇ ਆ ਤਾਂ ਦਿੱਲੀ ਪਹੁੰਚ ਕੇ ਉਹਨੂੰ ਕਹਿੰਦਾ ਵੀ ਕਿਹੜੀ ਕੰਪਨੀ 'ਚ ਜਾਣਾ, ਉਹ ਵਿਜ਼ਿਟਿੰਗ ਕਾਰਡ ਦਿੰਦੀ ਆ ਅਤੇ ਸ਼ਿਵਮ ਕਹਿੰਦਾ ਵੀ ਮੇਰੀ ਗੱਡੀ ਆਊਗੀ ਲੈਣ ਮੈਨੂੰ, ਡਰਾਈਵਰ ਆਊਗਾ, ਵੀ ਤੁਸੀਂ ਇੱਦਾਂ ਕਰਿਓ ਮੇਰੇ ਨਾਲ ਹੀ ਚਲੇ ਜਾਇਓ, ਵੀ ਅਸੀਂ ਜਾਂਦੇ ਤੁਹਾਨੂੰ ਛੱਡ ਜਾਂਗੇ। ਚਲੋ ਰਾਵੀ ਨੂੰ ਉਹ ਕਾਰ 'ਚ ਬਿਠਾ ਲੈਂਦੇ ਆ ਨਾਲ ਅਤੇ ਜਾਂਦੇ ਉਹਦੇ ਜਿਹੜਾ ਪਤੀ ਦੀ ਕੰਪਨੀ ਹੁੰਦੀ ਆ ਉੱਥੇ ਛੱਡ ਜਾਂਦੇ ਆ ਅਤੇ ਆਪ ਚਲੇ ਜਾਂਦੇ ਆ।
ਤੇ ਰਾਵੀ ਜਦੋਂ ਉੱਥੇ ਜਾ ਕੇ ਮੈਨੇਜਰ ਨਾਲ ਗੱਲ ਕਰਦੀ ਆ, ਤਾਂ ਮੈਨੇਜਰ ਆ ਜਿਹੜਾ ਉਹ ਕਹਿੰਦਾ ਕਿ ਅਸੀਂ ਤੁਹਾਨੂੰ ਇਹ ਪੈਸਾ ਨਹੀਂ ਦੇ ਸਕਦੇ, ਤੁਸੀਂ ਆਪਣੇ ਸਹੁਰੇ ਨੂੰ ਬੁਲਾਓ, ਕਿਉਂਕਿ ਤੁਹਾਡੇ ਪਤੀ ਨੇ ਆਪਣੇ ਪਿਓ ਨੂੰ ਹੀ ਨੋਮਨੀ ਬਣਾਇਆ ਹੋਇਆ ਸੀ। ਤੇ ਉਹ ਹੈਰਾਨ ਹੁੰਦੀ ਆ, ਉਹ ਕਹਿੰਦੀ ਵੀ ਪਤੀ ਨੇ ਕਿਵੇਂ ਹੈ ਨਾ ਪਿਤਾ ਨੂੰ ਨੋਮਨੀ ਬਣਾਤਾ, ਵੀ ਚੱਲ ਮੈਨੂੰ ਇਤਰਾਜ਼ ਤਾਂ ਕੋਈ ਨਹੀਂ, ਵੀ ਪਰ ਊਂ ਤਾਂ ਬਣਦੀ ਨਹੀਂ ਸੀ ਉਹਨਾਂ ਦੀ ਤਾਂ। ਚਲੋ ਕਹਿੰਦੀ ਕੁਛ ਨਹੀਂ ਤੇ ਉਹ ਆਪਦੇ ਸਹੁਰੇ ਨੂੰ ਫੋਨ ਕਰ ਦਿੰਦੀ ਆ ਤੇ ਉਹਦਾ ਸਹੁਰਾ ਕਹਿੰਦਾ ਵੀ ਮੈਂ ਤਿੰਨ ਚਾਰ ਦਿਨਾਂ ਨੂੰ ਆ ਸਕਦਾ। ਤੇ ਚਲੋ ਉਸ ਤੋਂ ਬਾਅਦ ਉਹ ਨਾ ਸ਼ਿਵਮ ਦਾ ਫੋਨ ਨੰਬਰ ਲਿਆ ਹੁੰਦਾ ਉਹਨੇ ਤੇ ਸ਼ਿਵਮ ਨੇ ਉਹਦਾ ਨੰਬਰ ਲਿਆ ਹੁੰਦਾ। ਸ਼ਿਵਮ ਦੋ ਤਿੰਨ ਘੰਟਿਆਂ ਬਾਅਦ ਉਹਨੂੰ ਫੋਨ ਕਰਦਾ ਤੇ ਕਹਿੰਦਾ, ਰਾਵੀ ਤੁਹਾਡਾ ਕੰਮ ਹੋ ਗਿਆ? ਕਹਿੰਦੀ, ਨਹੀਂ, ਮੇਰਾ ਕੰਮ ਨਹੀਂ ਹੋਇਆ, ਵੀ ਮੇਰੇ ਜਿਹੜੇ ਪਤੀ ਦੇ ਪੈਸੇ ਆ ਉਹਦਾ ਨੋਮਨੀ ਮੇਰਾ ਸਹੁਰਾ ਗਾ, ਵੀ ਮੇਰਾ ਸਹੁਰਾ ਦੋ ਤਿੰਨ ਦਿਨਾਂ ਨੂੰ ਆਊਗਾ, ਵੀ ਹੁਣ ਮੈਂ ਵਾਪਸ ਨਹੀਂ ਜਾਊਂਗੀ, ਵੀ ਮੈਂ ਇੰਨਾ ਸਫ਼ਰ ਕਿੱਥੋਂ ਕਰੂੰਗੀ, ਵੀ ਜਦੋਂ ਮੇਰਾ ਸਹੁਰਾ ਆ ਗਿਆ ਫਿਰ ਅਸੀਂ ਪੈਸੇ ਕਢਵਾ ਕੇ ਜਾਵਾਂਗੇ। ਤੇ ਉਹ ਕਹਿੰਦਾ ਵੀ ਤੂੰ ਕਿੱਥੇ ਰਹੇਂਗੀ? ਕਹਿੰਦੀ ਵੀ ਪਤਾ ਨਹੀਂ ਮੈਨੂੰ ਵੀ ਮੈਂ ਕਿੱਥੇ ਰਹੂੰ। ਉਹ ਕਹਿੰਦਾ ਫਿਰ ਤੂੰ ਐਂ ਨਹੀਂ ਰਹਿਣਾ, ਵੀ ਦਿੱਲੀ ਦੀਆਂ ਸੜਕਾਂ 'ਤੇ ਐਂ ਕਿਵੇਂ ਰਹੇਂਗੀ, ਵੀ ਮੈਂ ਡਰਾਈਵਰ ਭੇਜਦਾ ਤੇ ਤੂੰ ਇਹਦੇ ਨਾਲ ਆ ਜਾ, ਮੇਰੇ ਘਰ ਰਹਿ ਪਈ। ਚੱਲ ਉਹ ਕਹਿਣਾ ਚਾਹੁੰਦੀ ਹੈ ਕੁਛ, ਪਰ ਉਹ ਪਹਿਲਾਂ ਹੀ ਫੋਨ ਕੱਟ ਦਿੰਦਾ। ਤੇ ਅੱਧੇ ਘੰਟੇ ਦੇ ਬਾਅਦ ਉੱਥੇ ਡਰਾਈਵਰ ਗੱਡੀ ਲੈ ਕੇ ਆ ਜਾਂਦਾ ਤੇ ਰਾਵੀ ਚਲੋ ਨਾ ਚਾਹੁੰਦੇ ਹੋਏ ਵੀ ਗੱਡੀ 'ਚ ਬਹਿ ਜਾਂਦੀ ਆ ਤੇ ਉਹ ਸ਼ਿਵਮ ਦੇ ਘਰ ਪਹੁੰਚ ਜਾਂਦੀ ਆ। ਸ਼ਿਵਮ ਦੇ ਘਰ ਦੇ ਅੰਦਰ ਦਾਖਲ ਹੁੰਦਿਆਂ ਹੀ ਉਹ ਨਿਗਾਹ ਮਾਰਦੀ ਆ। ਸ਼ਿਵਮ ਦਾ ਜਿਹੜਾ ਘਰ ਸੀ ਉਹ ਬਹੁਤ ਸੋਹਣਾ ਇੱਕ ਬੰਗਲਾ ਸੀ ਤੇ ਉਹ ਤੋਂ ਅੰਦਾਜ਼ਾ ਹੋ ਜਾਂਦਾ ਵੀ ਸ਼ਿਵਮ ਬਹੁਤ ਅਮੀਰ ਆ। ਚਲੋ ਉਹ ਜਾਂਦੀ ਆ ਅੰਦਰ ਤੇ ਉਹ ਆਪਣੇ ਆਪ ਨੂੰ ਥੋੜ੍ਹਾ ਗਿਲਟੀ ਜਿਹਾ ਫੀਲ ਕਰਦੀ ਆ ਵੀ ਮੇਰੇ ਤਾਂ ਕਿਹੋ ਜਿਹੇ ਕੱਪੜੇ ਪਾਏ ਆ, ਵੀ ਇਹਨਾਂ ਦਾ ਤਾਂ ਘਰ ਇੰਨਾ ਸੋਹਣਾ। ਤਾਂ ਸ਼ਿਵਮ ਉਹਨੂੰ ਵੇਖ ਕੇ ਉਹਨੂੰ ਕਹਿੰਦਾ ਕਿ ਰਾਵੀ, ਤੁਸੀਂ ਨਰਵਸ ਨਹੀਂ ਹੋਣਾ, ਤੁਸੀਂ ਰਿਲੈਕਸ ਹੋਵੋ। ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਤੁਸੀਂ ਐਂ ਕਰੋ, ਤੁਸੀਂ ਹੈ ਨਾ ਮਤਲਬ ਕੱਲ੍ਹ ਦੇ ਚੱਲੇ ਹੋਏ ਹੋ ਵੀ ਨਹਾਤੇ ਧੋਤੇ ਨਹੀਂ, ਤੁਸੀਂ ਇੱਦਾਂ ਕਰੋ, ਤੁਸੀਂ ਨਾ ਵਾਸ਼ਰੂਮ ਦੇ ਵਿੱਚ ਜਾ ਕੇ ਫਰੈਸ਼ ਹੋ ਲਓ, ਨਹਾ ਲਓ। ਤੇ ਫਿਰ ਨਾ ਉਹ ਇੱਕ ਡਰੈਸ ਕੱਢ ਕੇ ਦੇ ਦਿੰਦਾ ਵੀ ਆਹ ਡਰੈਸ ਪਾ ਲਓ ਤੁਸੀਂ। ਭਾਵੇਂ ਕਿ ਉਹ ਨਾਈਟ ਸੂਟ ਟਾਈਪ ਸੀ ਅਤੇ ਪਰ ਜਿਹੜੀ ਰਾਵੀ ਆ ਉਹਦੇ ਸਾੜੀ ਲੱਗੀ ਹੋਈ ਸੀ, ਉਹਨੇ ਹੁਣ ਇਹੋ ਜਿਹੇ ਕੱਪੜੇ ਕਦੇ ਪਾਏ ਨਹੀਂ ਸੀ। ਉਹ ਸੰਗਦੀ ਆ, ਉਹ ਕਹਿੰਦੀ ਵੀ ਨਹੀਂ। ਉਹ ਕਹਿੰਦਾ ਵੀ ਹੁਣ ਤੁਸੀਂ ਉਹੀ ਸਾੜੀ ਥੋੜ੍ਹੀ ਪਾਉਂਗੇ, ਕੁਛ ਨਹੀਂ ਹੁੰਦਾ, ਪਾ ਲਿਓ। ਚਲੋ ਰਾਵੀ ਆ ਜਿਹੜੀ ਆਪਣੇ ਬੱਚੇ ਨੂੰ ਸ਼ਿਵਮ ਕੋਲ ਬਿਠਾ ਕੇ ਤੇ ਨਹਾਉਣ ਚਲੀ ਜਾਂਦੀ ਆ ਤੇ ਨਹਾ ਕੇ ਜਦੋਂ ਉਹ ਬਾਹਰ ਆਉਂਦੀ ਆ ਤੇ ਉਹ ਸੰਗ ਮੰਨਦੀ ਆ ਹੈ ਨਾ, ਕਿਉਂਕਿ ਉਹਦੇ ਨਾਈਟ ਸੂਟ ਪਾਇਆ ਸੀ, ਉਹਨੂੰ ਖਿੱਚਣ ਜਿਹੇ ਦੀ ਕੋਸ਼ਿਸ਼ ਕਰਦੀ ਆ। ਤੇ ਸ਼ਿਵਮ ਆ ਜਿਹੜਾ ਉਹ ਰਾਵੀ ਵੱਲ ਵੇਖਦਾ ਤੇ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ। ਉਸ ਤੋਂ ਬਾਅਦ ਚੱਲ ਉਹ ਰਸੋਈ 'ਚ ਜਾਂਦਾ ਤੇ ਚਾਹ ਬਣਾ ਕੇ ਲਿਆਉਂਦਾ, ਉਹ ਦੋਨੋਂ ਬਹਿ ਕੇ ਚਾਹ ਪੀਂਦੇ ਆ। ਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਬੱਚੇ ਨੂੰ ਨਵ੍ਹਾ ਲਓ ਤੇ ਇਹਨੂੰ ਸਵਾ ਦਿਓ, ਵੀ ਦੁੱਧ ਵਗੈਰਾ ਦੀ ਲੋੜ ਆ ਤਾਂ ਦੱਸ ਦਿਓ। ਚੱਲ ਇੰਨੇ ਉਹਦੀ ਮੇਡ ਆ ਜਾਂਦੀ ਆ। ਮੇਡ ਆਉਂਦੀ ਆ ਤੇ ਉਹ ਮੇਡ ਨੂੰ ਕਹਿੰਦਾ ਵੀ ਬੱਚੇ ਵਾਸਤੇ ਦੁੱਧ ਜਿਹੜਾ ਉਹ ਗਰਮ ਕਰ ਦਿਓ। ਪਰ ਹੁਣ ਉਹਦੇ ਕੋਲੇ ਬੋਟਲ ਹੈ ਨਹੀਂ ਸੀ, ਤਾਂ ਸ਼ਿਵਮ ਆ ਜਿਹੜਾ ਉਹ ਆਪਣੇ ਡਰਾਈਵਰ ਨੂੰ ਭੇਜ ਕੇ ਬੱਚੇ ਵਾਸਤੇ ਬੋਟਲ ਮੰਗਵਾ ਦਿੰਦਾ ਤੇ ਚਲੋ ਉਹਨੂੰ ਦੁੱਧ ਪਿਆਇਆ ਜਾਂਦਾ ਤੇ ਬੱਚਾ ਵਧੀਆ ਸੌਂ ਜਾਂਦਾ।
ਤੇ ਉਹ ਕਹਿੰਦਾ ਵੀ ਦੋ ਦਿਨ ਤੇਰਾ ਸਹੁਰਾ ਨਹੀਂ ਆਉਂਦਾ, ਤਿੰਨ ਦਿਨ ਵੀ ਤੂੰ ਇੱਥੇ ਹੀ ਰਹੇਂਗੀ। ਚਲੋ ਜਿਹੜੀ ਰਾਵੀ ਆ, ਉਹਨੂੰ ਥੋੜ੍ਹਾ ਅਨਕੰਫਰਟੇਬਲ ਹੁੰਦਾ ਹੈ ਨਾ, ਪਰ ਫਿਰ ਵੀ ਉਹ ਰਹਿੰਦੀ ਆ। ਮੇਡ ਖਾਣਾ ਬਣਾ ਜਾਂਦੀ ਆ। ਖਾਣਾ ਖਾ ਕੇ ਉੱਪਰ ਜਿਹੜਾ ਕਮਰਾ ਸੀ ਉੱਪਰਲੀ ਉਹ 'ਤੇ ਸ਼ਿਵਮ ਉਹਨੂੰ ਕਹਿੰਦਾ ਵੀ ਤੁਸੀਂ ਉੱਥੇ ਸੌਂ ਜਾਓ। ਚੱਲ ਉਹ ਡਰਦੀ ਵੀ ਹੁੰਦੀ ਆ, ਉੱਪਰ ਉਹ ਕਮਰੇ 'ਚ ਆਪਣੇ ਬੇਟੇ ਨੂੰ ਲਿਜਾ ਕੇ ਸੌਂ ਜਾਂਦੀ ਆ ਅਤੇ ਉਹਨੂੰ ਨੀਂਦ ਨਹੀਂ ਆਉਂਦੀ। ਉਹ ਦਰਵਾਜ਼ਾ ਬੰਦ ਕਰ ਲੈਂਦੀ ਆ ਅਤੇ ਜਾਗਦੀ ਬੈਠੀ ਰਹਿੰਦੀ ਆ ਵੀ ਕਿਤੇ ਹੈ ਨਾ ਕੋਈ ਅਣਹੋਣੀ ਨਾ ਵਾਪਰ ਜੇ। ਅਤੇ ਚਲੋ ਉਹਨੂੰ ਨੀਂਦ ਨਹੀਂ ਆਉਂਦੀ ਅਤੇ ਸ਼ਿਵਮ ਨੀਚੇ ਆਪਦਾ ਸੌਂ ਜਾਂਦਾ। ਅਤੇ ਸਵੇਰੇ ਜਦੋਂ ਸ਼ਿਵਮ ਉੱਠਦਾ ਅਤੇ ਉਹ ਹੈਰਾਨ ਰਹਿ ਜਾਂਦਾ ਕਿ ਉਹਦੇ ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀ, ਸਾਰਾ ਐਂ ਵਧੀਆ ਸੈੱਟ, ਆਪਦੇ ਥਾਂ ਟਿਕਾਣੇ ਪਈਆਂ ਸੀ ਚੀਜ਼ਾਂ ਅਤੇ ਘਰ ਚਮਕ ਰਿਹਾ ਸੀ। ਉਹ ਸੋਚਦਾ ਵੀ ਮੇਡ ਵੀ ਰੋਜ਼ ਕੰਮ ਕਰਦੀ ਆ ਅਤੇ ਅੱਜ ਵੀ ਕੀ ਸਪੈਸ਼ਲ ਆ। ਚਲੋ ਉਹ ਨਿਗਾਹ ਮਾਰਦਾ ਅਤੇ ਜਿਹੜੀ ਉਹ ਹੁੰਦੀ ਆ ਰਾਵੀ, ਉਹਨੇ ਸਾਰੇ ਘਰ ਦੀ ਸਫਾਈ ਕਰ ਦਿੱਤੀ ਹੁੰਦੀ ਆ। ਅਤੇ ਉਹ ਉਹਨੂੰ ਕਹਿੰਦਾ ਵੀ ਰਾਵੀ, ਤੂੰ ਕਿਉਂ ਕਰ ਰਹੀ ਆ? ਕਹਿੰਦੀ ਫਿਰ ਕੀ ਹੋ ਗਿਆ, ਵੀ ਇੰਨਾ ਸੋਹਣਾ ਘਰ ਆ ਅਤੇ ਐਂ ਬਿਖਰਿਆ ਪਿਆ ਸੀ, ਵੀ ਮੈਨੂੰ ਤਾਂ ਪਸੰਦ ਨਹੀਂ ਐਂ ਬਿਖਰਿਆ ਹੋਇਆ ਘਰ। ਅਤੇ ਉਹ ਉਹਨੂੰ ਕਹਿੰਦਾ ਵੀ ਤੂੰ ਬਹੁਤ ਸੋਹਣਾ ਘਰ ਬਣਾ ਤਾ। ਚਲੋ ਉਹ ਕਹਿੰਦੀ ਵੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਉਹ ਨਾਸ਼ਤਾ ਤਿਆਰ ਕਰਦੇ ਆ, ਮੇਡ ਉਹਦਾ ਨਾਸ਼ਤਾ ਤਿਆਰ ਕਰਦੀ ਆ ਅਤੇ ਦੋਨੋਂ ਨਾਸ਼ਤਾ ਕਰਦੇ ਆ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਕੰਮ 'ਤੇ ਚੱਲਿਆ। ਉਹ ਗੱਡੀ ਲੈ ਕੇ ਚਲਿਆ ਜਾਂਦਾ ਅਤੇ ਰਾਵੀ ਆ ਜਿਹੜੀ, ਉਹ ਸਾਰਾ ਦਿਨ ਘਰ ਦੇ ਵਿੱਚ ਰਹਿੰਦੀ ਆ। ਅਤੇ ਸ਼ਾਮ ਨੂੰ ਸ਼ਿਵਮ ਆਉਂਦਾ। ਜਦੋਂ ਆਉਂਦਾ ਤਾਂ ਰਾਵੀ ਚਾਹ ਬਣਾ ਕੇ ਲਿਆਉਂਦੀ ਆ, ਫਿਰ ਉਹ ਦੋਨੋਂ ਇਕੱਠੇ ਬਹਿ ਕੇ ਚਾਹ ਪੀਂਦੇ ਆ। ਇਸ ਤਰ੍ਹਾਂ ਜਦੋਂ ਦੋ ਤਿੰਨ ਦਿਨ ਉਹ ਰਹਿੰਦੇ ਆ ਅਤੇ ਦੋਨਾਂ ਦੀ ਨਾ ਅਟੈਚਮੈਂਟ ਹੋਣੀ ਸ਼ੁਰੂ ਹੋ ਜਾਂਦੀ ਆ। ਚਾਰ ਦਿਨਾਂ ਬਾਅਦ ਰਾਵੀ ਫਿਰ ਹੈ ਨਾ ਆਪਣੇ ਸਹੁਰੇ ਨੂੰ ਫੋਨ ਕਰਦੀ ਆ ਅਤੇ ਉਹਦੇ ਸਹੁਰੇ ਦਾ ਫੋਨ ਬੰਦ ਆਉਂਦਾ। ਅਤੇ ਫਿਰ ਉਹ ਦਫ਼ਤਰ ਦੇ ਵਿੱਚ ਕਹਿੰਦੀ ਵੀ ਮੈਂ ਜਾਣਾ ਗਾ, ਵੀ ਮੈਂ ਉਹਨਾਂ ਨੂੰ ਪੁੱਛਣਾ ਹੈ ਨਾ ਵੀ ਮੇਰੇ ਸਹੁਰੇ ਦਾ ਨੰਬਰ ਤਾਂ ਬੰਦ ਆਉਂਦਾ। ਚੱਲ ਸ਼ਿਵਮ ਉਹਨੂੰ ਨਾਲ ਲੈ ਜਾਂਦਾ ਅਤੇ ਉਹ ਕੰਪਨੀ 'ਚ ਜਾਂਦੀ ਆ ਅਤੇ ਉਹਨੂੰ ਮੈਨੇਜਰ ਨਾਲ ਗੱਲ ਕਰਦੀ ਆ, ਤਾਂ ਮੈਨੇਜਰ ਕਹਿੰਦਾ ਵੀ ਤੁਹਾਡੇ ਪੈਸੇ ਤਾਂ ਲੈ ਗਿਆ ਤੁਹਾਡਾ ਸਹੁਰਾ ਕਢਾ ਕੇ, ਵੀ ਉਹ ਤਾਂ ਜਿੱਦੇ ਤੁਸੀਂ ਆਏ ਸੀ ਉਦੋਂ ਦੂਜੇ ਦਿਨ ਹੀ ਕਢਾ ਕੇ ਲੈ ਗਿਆ ਸੀ। ਅਤੇ ਫਿਰ ਰਾਵੀ ਸਮਝ ਜਾਂਦੀ ਆ ਵੀ ਮੇਰੇ ਸਹੁਰੇ ਨੇ ਮੈਨੂੰ ਧੋਖਾ ਦਿੱਤਾ, ਵੀ ਤਾਂ ਹੀ ਉਹਨੇ ਮੈਨੂੰ ਕਿਹਾ ਵੀ ਮੈਂ ਦੋ ਤਿੰਨ ਦਿਨਾਂ ਨੂੰ ਆਊਂ, ਵੀ ਅਗਲੇ ਦਿਨ ਹੀ ਉਹ ਫਿਰ ਕਢਾ ਕੇ ਲੈ ਗਿਆ। ਉਹ ਨਾ ਵਿਚਾਰੀ ਨਿਰਾਸ਼ ਹੋ ਜਾਂਦੀ ਆ ਅਤੇ ਰੋਣ ਲੱਗ ਜਾਂਦੀ ਆ। ਉਹ ਸ਼ਿਵ ਨੂੰ ਕਹਿੰਦੀ ਆ ਵੀ ਹੁਣ ਮੈਂ ਕੀ ਕਰੂੰ ਹੈ ਨਾ, ਮੇਰੀ ਤਾਂ ਆਖਰੀ ਉਮੀਦ ਸੀ। ਉਹਨੂੰ ਕਹਿੰਦਾ ਵੀ ਚੱਲ ਕੋਈ ਨਾ, ਵੀ ਚੱਲ ਘਰੇ ਚੱਲਦੇ ਆ। ਇੱਕ ਵਾਰ ਉਹਨੂੰ ਘਰ ਲਿਆਉਂਦਾ ਅਤੇ ਉਹ ਕਹਿੰਦੀ ਵੀ ਮੈਂ ਆਪਣੇ ਘਰ ਜਾਣਾ ਚਾਹੁੰਦੀ ਆ। ਅਤੇ ਸ਼ਿਵਮ ਉਹਨੂੰ ਕਹਿੰਦਾ ਕਿ ਨਹੀਂ ਰਾਵੀ, ਤੂੰ ਹੁਣ ਕਿਤੇ ਨਹੀਂ ਜਾਏਂਗੀ, ਤੂੰ ਇਸੇ ਘਰ ਦੇ ਵਿੱਚ ਰਹਿ। ਉਹ ਕਹਿੰਦੀ ਵੀ ਮੈਂ ਇਸ ਘਰ ਦੇ ਵਿੱਚ ਕਿਵੇਂ ਰਹਿ ਸਕਦੀ ਹਾਂ, ਵੀ ਆਪਣਾ ਕੋਈ ਰਿਸ਼ਤਾ ਥੋੜ੍ਹੀ ਆ, ਵੀ ਜਾਂ ਤਾਂ ਮੈਨੂੰ ਮੇਡ ਬਣਾ ਕੇ ਰੱਖੋਗੇ ਅਤੇ ਮੈਂ ਮਤਲਬ ਐਂ ਨਹੀਂ ਰਹੂੰਗੀ। ਉਹ ਕਹਿੰਦਾ ਵੀ ਨਹੀਂ, ਮੈਂ ਤੈਨੂੰ ਮੇਡ ਬਣਾ ਕੇ ਨਹੀਂ, ਮੈਂ ਤੈਨੂੰ ਆਪਣੀ ਪਤਨੀ ਬਣਾ ਕੇ ਰੱਖੂੰਗਾ। ਉਹ ਕਹਿੰਦੀ ਕੀ ਮਤਲਬ? ਉਹ ਕਹਿੰਦਾ ਉਹੀ ਮਤਲਬ ਜਿਹੜਾ ਮੈਂ ਤੈਨੂੰ ਕਹਿ ਰਿਹਾ, ਡਾਇਰੈਕਟ ਤਾਂ ਮੈਂ ਤੈਨੂੰ ਦੱਸ ਰਿਹਾ। ਅਤੇ ਉਹ ਕਹਿੰਦੀ ਵੀ ਇਹ ਨਹੀਂ ਹੋ ਸਕਦਾ, ਵੀ ਤੁਹਾਡੇ ਮੰਮੀ ਪਾਪਾ ਦੇ ਵੀ ਸੁਪਨੇ, ਵੀ ਮੈਂ ਇੱਕ ਵਿਧਵਾ ਔਰਤ ਅਤੇ ਬੱਚੇ ਦੀ ਮਾਂ। ਉਹ ਕਹਿੰਦਾ ਫਿਰ ਕੀ ਹੋ ਗਿਆ, ਮੇਰੇ ਮੰਮੀ ਪਾਪਾ ਦੀ ਸੋਚ ਇੰਨੀ ਛੋਟੀ ਨਹੀਂ। ਚਲ ਉਹ ਉਸੇ ਟਾਈਮ ਹੈਂਡ ਫਰੀ ਕਰਕੇ ਆਪਣੇ ਮੰਮੀ ਪਾਪਾ ਨੂੰ ਫੋਨ ਲਾਉਂਦਾ ਅਤੇ ਉਹਨਾਂ ਨੂੰ ਸਾਰੀ ਗੱਲ ਦੱਸਦਾ। ਅਤੇ ਉਹਦੇ ਮੰਮੀ ਪਾਪਾ ਕਹਿੰਦੇ ਕਿ ਪੁੱਤਰ, ਤੇਰੇ ਅੱਜ ਤੱਕ ਦੇ ਕਿਸੇ ਵੀ ਫੈਸਲੇ 'ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਇਆ ਅਤੇ ਸਾਨੂੰ ਇਹ ਪਤਾ ਵੀ ਜੇ ਤੂੰ ਇਹ ਫੈਸਲਾ ਕੀਤਾ ਤਾਂ ਬਹੁਤ ਸੋਚ ਸਮਝ ਕੇ ਕੀਤਾ ਹੋਊਗਾ।
ਵੀ ਸਾਨੂੰ ਕੋਈ ਇਤਰਾਜ਼ ਨਹੀਂ ਪੁੱਤਰ, ਤੂੰ ਜੋ ਕਰਨਾ ਕਰ ਸਕਦਾ, ਤੇਰੇ ਵਿਆਹ ਹਨਾ ਤੂੰ ਉਮਰ ਕੱਢਣੀ ਆ, ਜੇ ਤੈਨੂੰ ਰਾਵੀ ਪਸੰਦ ਆ, ਸਗੋਂ ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਆ ਵੀ ਤੂੰ ਕਿਸੇ ਬੇਸਹਾਰਾ ਨੂੰ ਸਹਾਰਾ ਦੇਣਾ ਚਾਹੁੰਦਾ, ਵੀ ਸਾਨੂੰ ਲੋਕਾਂ ਦੀ ਪਰਵਾਹ ਨਹੀਂ ਹੈਗੀ। ਤੇ ਚਲੋ ਸ਼ਿਵਮ ਆ ਜਿਹੜਾ ਖੁਸ਼ ਹੋ ਜਾਂਦਾ ਤੇ ਇਹ ਗੱਲ ਸੁਣ ਕੇ ਰਾਵੀ ਵੀ ਖੁਸ਼ ਹੋ ਜਾਂਦੀ ਆ। ਤੇ ਉਸੇ ਦਿਨ ਸ਼ਿਵਮ ਦੇ ਮਾਤਾ ਪਿਤਾ ਘਰ ਆਉਂਦੇ ਆ, ਉਹ ਰਾਵੀ ਨੂੰ ਮਿਲਦੇ ਆ ਤੇ ਰਾਵੀ ਨੂੰ ਮਿਲ ਕੇ ਉਹ ਬੜੇ ਖੁਸ਼ ਹੁੰਦੇ ਆ। ਤੇ ਉਹ ਕਹਿੰਦੇ ਆ ਕਿ ਸ਼ਾਦੀ ਤਾਂ ਤੇਰੀ ਹਨਾ ਅਸੀਂ ਧੂਮ-ਧਾਮ ਨਾਲ ਵੀ ਪਿੰਡ 'ਚ ਹੀ ਕਰਾਂਗੇ, ਕਿਉਂਕਿ ਉਹ ਪਿੰਡ 'ਚ ਰਹਿ ਰਹੇ ਹੁੰਦੇ ਆ। ਤੇ ਸ਼ਿਵਮ ਆ ਚਲੋ ਆਪਣੇ ਮੰਮੀ ਪਾਪਾ ਦੇ ਆਖੇ ਲੱਗ ਕੇ ਦਸ ਕੁ ਦਿਨ ਦਾ ਵਿਆਹ ਕਢਵਾਉਂਦੇ ਆ ਤੇ ਸ਼ਿਵਮ ਰਾਵੀ ਦੇ ਨਾਲ ਵਧੀਆ ਧੂਮ-ਧਾਮ ਦੇ ਨਾਲ ਵਿਆਹ ਕਰਦਾ। ਲੋਕਾਂ ਨੇ ਚਲੋ ਗੱਲਾਂ ਕੀਤੀਆਂ ਵੀ ਇਹਨੂੰ ਕੀ ਕਮੀ ਸੀ ਵੀ ਜਿਹੜਾ ਇਹ ਵਿਧਵਾ ਔਰਤ ਨਾਲ ਵਿਆਹ ਕੀਤਾ, ਪਤਾ ਨਹੀਂ ਕੀ ਗੱਲ ਹੋਊ ਜਾਂ ਐਂ। ਪਰ ਸ਼ਿਵਮ ਨੇ ਤੇ ਉਹਦੀ ਫੈਮਿਲੀ ਨੇ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਕੀਤਾ। ਧੂਮ-ਧਾਮ ਨਾਲ ਜਦੋਂ ਵਿਆਹ ਹੁੰਦਾ ਤੇ ਫਿਰ ਸ਼ਿਵਮ ਰਾਵੀ ਨੂੰ ਸ਼ਹਿਰ ਲੈ ਆਉਂਦਾ ਤੇ ਉਹ ਆਪਣੇ ਮੰਮੀ ਪਾਪਾ ਨੂੰ ਵੀ ਕਹਿੰਦਾ ਕਿ ਹੁਣ ਤੁਸੀਂ ਮਤਲਬ ਮੇਰੇ ਨਾਲ ਰਹੋ, ਵੀ ਦੇਖੋ ਤੁਹਾਨੂੰ ਪੋਤਾ ਮਿਲ ਗਿਆ, ਤੁਸੀਂ ਪੋਤੇ ਨੂੰ ਆਪਣੇ ਨੂੰ ਖਿਡਾਓ ਪਾਲੋ, ਵੀ ਮੈਂ ਰਾਵੀ ਨੂੰ ਆਪਣੇ ਨਾਲ ਬਿਜ਼ਨਸ ਪਾਰਟਨਰ ਪਾਰਟਨਰ ਬਣਾਉਣਾ ਚਾਹੁੰਦਾ, ਕਿਉਂਕਿ ਰਾਵੀ ਪਲੱਸ ਟੂ ਕੀਤੀ ਸੀ ਉਹਦੀ ਤੇ ਉਹਨੂੰ ਪਤਾ ਸੀ ਵੀ ਇਹ ਇੰਟੈਲੀਜੈਂਟ ਆ, ਅੱਗੇ ਕਰ ਲੂਗੀ। ਤੇ ਚਲੋ ਸ਼ਿਵਮ ਦੇ ਮੰਮੀ ਪਾਪਾ ਵੀ ਸ਼ਹਿਰ 'ਚ ਆ ਕੇ ਰਹਿੰਦੇ ਆ। ਉਹ ਜਿਹੜਾ ਰਾਵੀ ਦਾ ਬੇਟਾ ਹੁੰਦਾ ਆਰਵ, ਉਹਦੇ ਨਾਲ ਖੇਡਦੇ ਆ। ਤੇ ਇੱਕ ਸਾਲ ਬਾਅਦ ਰਾਵੀ ਸ਼ਿਵਮ ਦੇ ਬੱਚੇ ਦੀ ਮਾਂ ਬਣਨ ਵਾਲੀ ਹੁੰਦੀ ਆ ਤੇ ਨੌ ਮਹੀਨਿਆਂ ਬਾਅਦ ਉਹਦੀ ਕੁੱਖੋਂ ਬਹੁਤ ਪਿਆਰੀ ਬੇਟੀ ਦਾ ਜਨਮ ਹੁੰਦਾ। ਤੇ ਸ਼ਿਵਮ ਤੇ ਰਾਵੀ ਬਹੁਤ ਖੁਸ਼ ਹੁੰਦੇ ਆ ਤੇ ਉਹਨਾਂ ਨੂੰ ਐਂ ਲੱਗਦਾ ਵੀ ਹੁਣ ਸਾਡੀ ਫੈਮਿਲੀ ਆ ਜਿਹੜੀ ਕੰਪਲੀਟ ਹੋ ਗਈ। ਤੇ ਸ਼ਿਵਮ ਦੇ ਮਾਤਾ ਪਿਤਾ ਵੀ ਬਹੁਤ ਖੁਸ਼ ਹੁੰਦੇ ਆ, ਉਹਨਾਂ ਨੂੰ ਚਾਅ ਚੜ੍ਹ ਜਾਂਦਾ। ਤੇ ਉਹਨਾਂ ਨੇ ਕਦੇ ਵੀ ਰਾਵੀ ਨਾਲ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ ਸੀ। ਤੇ ਰਾਵੀ ਨੂੰ ਵੀ ਇਹ ਗੱਲ ਦਾ ਅਹਿਸਾਸ ਹੋ ਗਿਆ ਸੀ ਵੀ ਇਹਨਾਂ ਨੇ ਕਦੇ ਵੀ ਮੈਨੂੰ ਐਂ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਇੱਕ ਗਰੀਬ ਘਰ ਦੀ ਵਿਧਵਾ ਨੂੰਹ ਆ। ਤੇ ਉਹਨੂੰ ਪੂਰਾ ਮਾਣ ਸਤਿਕਾਰ ਮਿਲਿਆ। ਤੇ ਸ਼ਿਵਮ ਆ ਜਿਹੜਾ ਉਹ ਹਰ ਗੱਲ ਦੇ ਵਿੱਚ ਰਾਵੀ ਦੀ ਹਾਂ ਦੇ ਵਿੱਚ ਹਾਂ ਮਿਲਾਉਂਦਾ, ਉਹਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦਾ ਤੇ ਉਹਨੂੰ ਅੱਗੇ ਵਧਣ ਦਾ ਪੂਰਾ ਮੌਕਾ ਦਿੱਤਾ। ਤੇ ਅੱਜ ਰਾਵੀ ਹੈ ਜਿਹੜੀ ਉਹ ਬਰਾਬਰ ਦੀ ਮਤਲਬ ਪਾਰਟਨਰ ਬਣ ਚੁੱਕੀ ਆ, ਬਰਾਬਰ ਦਾ ਉਹ ਕੰਮ ਕਰਦੀ ਆ। ਭਾਵੇਂ ਕਿ ਉਹ ਪਲੱਸ ਟੂ ਸੀ, ਪਰ ਬਿਜ਼ਨਸ ਦੀਆਂ ਬਰੀਕੀਆਂ ਤੋਂ ਉਹ ਚੰਗੀ ਤਰ੍ਹਾਂ ਜਾਣੂ ਹੋ ਗਈ ਸੀ। ਤੇ ਉਹੀ ਸ਼ਿਵਮ ਤੇ ਰਾਵੀ ਜਿਹੜੇ ਬਹੁਤ ਖੁਸ਼ੀ-ਖੁਸ਼ੀ ਰਹਿੰਦੇ ਆ। ਕਈ ਵਾਰੀ ਸਾਡੀ ਕਿਸਮਤ ਦੇ ਵਿੱਚ ਸਾਨੂੰ ਇਹ ਲੱਗਦਾ ਕਿ ਦੁੱਖ ਲਿਖੇ ਆ, ਪਰ ਦੁੱਖਾਂ ਤੋਂ ਬਾਅਦ ਸੁੱਖ ਦਾ ਟਾਈਮ ਵੀ ਆਉਂਦਾ। ਵੈਸੇ ਇਸ ਦੁਨੀਆ 'ਤੇ ਬਹੁਤ ਘੱਟ ਲੋਕ ਹੋਣਗੇ ਜਿਹੜੇ ਕਿਸੇ ਵਿਧਵਾ ਔਰਤ ਨੂੰ, ਉਹ ਵੀ ਗਰੀਬ ਘਰ ਦੀ ਵਿਧਵਾ ਔਰਤ ਨੂੰ ਇਸ ਤਰ੍ਹਾਂ ਅਪਣਾਉਣਗੇ ਤੇ ਨਾਲ ਉਹਦੇ ਬੱਚੇ ਨੂੰ ਵੀ। ਪਰ ਮੈਂ ਕਹਿੰਦੀ ਆ ਕਿ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਇਨਸਾਨਾਂ ਦੀ ਲੋੜ ਆ ਤੇ ਇਹ ਇਹੋ ਜਿਹੇ ਜਿਹੜੇ ਇਨਸਾਨ ਆ ਉਹ ਸਾਡੇ ਸਮਾਜ ਦੇ ਵਿੱਚ ਜਦੋਂ ਕੋਈ ਚੰਗਾ ਕੰਮ ਕਰਦੇ ਆ ਤਾਂ ਉਹਨੂੰ ਵੇਖ ਕੇ ਹੋਰ ਲੋਕ ਆ ਜਿਹੜੇ ਉਹ ਵੀ ਚੰਗਿਆਈ ਵੱਲ ਜਾਂਦੇ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।